ਰਾਜੀਵ ਜੀ, ਦਾ ਕਨੇਡੀਅਨਜ਼ ਵੱਲੋਂ ਪੀਟੀਈ ਨੂੰ ਲੈ ਕੇ ਇੱਕ ਸੈਮੀਨਾਰ ਕਰਵਾਇਆ ਗਿਆ, ਕਿਸ ਤਰ੍ਹਾਂ ਦਾ ਰਿਹਾ?
ਇਹਦੀ ਪੀਟੀਈ ਤੇ ਸਟਡੀ ਵੀਜ਼ਾ ਰਿਗਾਰਡਿੰਗ ਸੈਮੀਨਾਰ ਸੀਗਾ, ਜਿਹੜਾ ਕਿ ਕੱਲ੍ਹ ਕਰਵਾਇਆ ਗਿਆ ਸੀਗਾ ਤੇ ਸੈਮੀਨਾਰ ਬਹੁਤ ਵਧੀਆ ਰਿਹਾ, ਜਿਸ ਵਿੱਚ ਆਪਣੇ ਨਰਿੰਦਰ ਜੀ ਨੇ ਪੀਟੀਈ ਦੇ ਸੰਬੰਧੀ ਬੱਚਿਆਂ ਦੇ ਜਿਹੜੇ ਸ਼ੰਕੇ ਸੀ ਸਾਰੇ ਦੂਰ ਕੀਤੇ। ਉਹਦੀ ਜਿਹੜੀ ਵੈਬਸਾਈਟ ਤੇ ਐਪ ਤੇ ਕਿਵੇਂ ਉਹਨੂੰ ਯੂਜ਼ ਕਰਨਾ ਹੈ ਤੇ ਕਿਵੇਂ ਆਪਦੇ ਸਕੋਰ ਇੰਪਰੂਵ ਕਰਨੇ ਹੈ ਤੇ ਉਸ ਬਾਰੇ ਸਾਰੀ ਉਹਨਾਂ ਨੇ ਤਫਸੀਲ ਨਾਲ LCD ਤੇ ਪ੍ਰੈਜੈਂਟੇਸ਼ਨ ਚਲਾ ਕੇ ਸਾਰੀ ਉਹਨਾਂ ਨੇ ਜਾਣਕਾਰੀ ਦਿੱਤੀ ਤੇ ਬੱਚਿਆਂ ਦੇ ਜਿਹੜੇ ਕੁਐਸਚਨ ਸੀਗੇ ਉਹ ਸਾਰਿਆਂ ਨੇ ਰਿਪਲਾਈ ਕੀਤਾ। ਨਾਲ ਉਹਨਾਂ ਨੂੰ ਇੱਕ ਕੁਇਜ਼ ਕੰਪੀਟੀਸ਼ਨ ਵੀ ਕਰਵਾਇਆ ਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਗਏ ਉਸ ਵਿੱਚ।
ਕਿਹੜੇ ਕਿਹੜੇ ਦੇਸ਼ਾਂ ਜਾਣ ਵਾਸਤੇ ਜਿਹੜਾ ਬੱਚਿਆਂ ਨੂੰ ਸੈਮੀਨਾਰ 'ਚ ਦੱਸਿਆ ਗਿਆ?
ਸੈਮੀਨਾਰ ਦੇ ਵਿੱਚ ਅੱਜ ਕੱਲ੍ਹ ਜਿਹੜੀ ਇਹ ਹੈਗੀ ਹੈ ਇੱਕ ਬਣੀ ਹੋਈ ਹੈ ਸ਼ੰਕਾ ਵੀ ਬੱਚੇ ਜਿਹੜੇ ਪਲੱਸ 2 ਵਾਲੇ ਬੱਚੇ ਹੈ, ਉਹ ਸਟੱਡੀ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇਗਾ। ਇਹ ਇੱਕ ਸ਼ੰਕਾ ਚੱਲ ਰਹੀ ਹੈਗੀ ਜੋ ਕਿ ਸਰਾਸਰ ਗਲਤ ਹੈ। ਪਲੱਸ 2 ਤੋਂ ਬਾਅਦ ਪਬਲਿਕ ਕਾਲਜ ਵਿੱਚ ਪੜ੍ਹਨ ਤੋਂ ਬਾਅਦ ਉਹਨੂੰ 3 ਸਾਲ ਦਾ ਵਰਕ ਪਰਮਿਟ ਵੀ ਮਿਲੇਗਾ ਤੇ ਬੱਚਾ ਸਟੱਡੀ ਦੌਰਾਨ ਕੰਮ ਵੀ ਕਰ ਸਕਦਾ ਹੈ। ਦੂਸਰਾ, ਜਿਹੜੀ GIC ਜਿਹੜੀ ਇਨਕਰੀਜ਼ ਹੋ ਚੁੱਕੀ ਹੈ, ਡਬਲ ਹੋ ਚੁੱਕੀ ਹੈ। ਸਾਡੇ ਜਿਹੜੇ ਪੁਨੀਤ ਕੌਰ ਮੈਮ ਆਏ ਸੀਗੇ ਕਾਲਜ ਤੋਂ, ਉਹਨਾਂ ਨੇ ਦੱਸਿਆ ਵੀ ਜਿਹੜੀ 15,000 ਫੀਸ ਨਾਲ ਵੀ ਬੱਚੇ ਆਪਦੀ ਵੀਜ਼ਾ ਕੈਨੇਡਾ ਦਾ ਲੈ ਸਕਦੇ ਆ ਤੇ ਘੱਟ ਫੀਸ ਵਾਲੇ ਕਾਲਜ ਵੀ ਉਹਨਾਂ ਨੂੰ ਸੁਝਾਅ ਕੀਤੇ ਗਏ।
ਨਹੀਂ, ਜਿਹੜੇ ਬੱਚੇ ਪਲੱਸ 2 ਤੋਂ ਬਾਅਦ ਜਾਣਗੇ, ਉਹਨਾਂ ਵਰਕ ਪਰਮਿਟ ਤੁਸੀਂ ਕਹਿੰਦੇ ਮਿਲੂਗਾ, ਉਹਨਾਂ ਨੂੰ ਪੀਆਰ ਵਾਸਤੇ ਵੀ ਕੋਈ ਹੈ ਇਸ ਤਰ੍ਹਾਂ ਦਾ?
ਹਾਂਜੀ, ਜੋ ਕੈਨੇਡੀਅਨ ਗਵਰਨਮੈਂਟ ਦਾ ਸਿਸਟਮ ਹੈ, ਪੀਆਰ ਜਿਹੜਾ ਹੈਗਾ ਸਟੱਡੀ ਤੋਂ ਬਾਅਦ ਜਿਹੜਾ ਵਰਕ ਪਰਮਿਟ ਮਿਲਦਾ, ਫਿਰ ਉਹਦੇ ਸਕੋਰ ਜਿਹੜੇ ਉਹਨਾਂ ਦੇ ਪੀਆਰ ਦੇ ਰਿਗਾਰਡਿੰਗ ਪੂਰੇ ਹੋ ਜਾਂਦੇ ਆ ਤਾਂ ਉਹ ਉਸ ਤੋਂ ਬਾਅਦ ਆਪਦਾ ਪੀਆਰ ਪਾ ਸਕਦੇ ਹੈਗੇ, ਕੋਈ ਦਿੱਕਤ ਹੈ ਨਹੀਂ।
ਕੈਨੇਡਾ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਸੰਬੰਧੀ ਦੱਸਿਆ, ਜਾਣਕਾਰੀ ਦਿੱਤੀ ਹੈ?
ਕੈਨੇਡਾ ਤੋਂ ਇਲਾਵਾ ਯੂਕੇ ਵਾਸਤੇ ਜਾਣ ਵਾਸਤੇ ਬੱਚਿਆਂ ਨੂੰ ਇੱਕ ਸੁਨਹਿਰੀ ਅਵਸਰ ਹੈਗਾ, ਉਹਦਾ ਬਹੁਤ ਵਧੀਆ ਉੱਥੇ ਰਿਸਪੌਂਸ ਹੈ, ਕੰਮ ਵੀ ਬਹੁਤ ਵਧੀਆ ਹੈਗਾ ਤੇ ਫੀਸ ਜਿਹੜੀ ਹੈਗੀ ਆ ਬਹੁਤ ਘੱਟ ਹੈਗੀ ਹੈ। ਤੇ
ਇੱਕ ਯੂਕੇ ਬਾਰੇ ਦੱਸਿਆ ਸੀਗਾ ਵੀ ਬਿਨਾਂ ਆਈਲੈਟਸ ਤੋਂ ਬੱਚੇ ਜਾ ਸਕਦੇ ਆ, ਉਹਦਾ ਕੀ ਪ੍ਰੋਸੈਸ ਹੈ?
ਉਹ ਜਿਨ੍ਹਾਂ ਬੱਚਿਆਂ ਦੇ 60% ਤੋਂ ਵੱਧ ਨੰਬਰ ਹੈ, ਉਹ ਵਿਦਆਊਟ ਆਈਲੈਟਸ ਤੇ ਪੀਟੀਈ ਤੋਂ ਵੀ ਯੂਕੇ ਦੀ ਯੂਨੀਵਰਸਿਟੀ ਵਿੱਚ ਅਪਲਾਈ ਕਰ ਸਕਦੇ ਆ ਤੇ ਉਹ ਯੂਕੇ ਦਾ ਭਵਿੱਖ ਬਣਾ ਸਕਦੇ ਆ, ਕੋਈ ਦਿੱਕਤ ਨਹੀਂ।
ਇੱਕ ਰਜੀਵ ਜੀ, ਜਿਹੜੇ ਬੱਚੇ ਐਜੂਕੇਸ਼ਨ ਲੋਨ ਲੈਣਾ ਚਾਹੁੰਦੇ, ਉਹਦੇ ਸੰਬੰਧੀ ਕੀ ਜਾਣਕਾਰੀ ਦਿੱਤੀ ਹੈ?
ਐਜੂਕੇਸ਼ਨ ਲੋਨ ਸੰਬੰਧੀ ਉੱਥੇ ਵੇਰਵਾ ਦਿੱਤਾ ਗਿਆ ਇਹ ਵਾਲਾ ਵੀ ਜਿਹੜੇ ਬੱਚੇ ਜਿਨ੍ਹਾਂ ਕੋਲ ਫਾਈਨਾਂਸ ਘੱਟ ਹੈਗੇ ਆ, ਪਰ ਆਪਦਾ ਭਵਿੱਖ ਬਣਾਉਣਾ ਚਾਹੁੰਦੇ ਆ ਬਾਹਰ ਜਾ ਕੇ, ਤਾਂ ਉਹਨਾਂ ਲਈ ਸਰਕਾਰ ਦੀਆਂ ਸਕੀਮਾਂ ਵੀ ਹੈਗੀਆਂ। ਉਹ ਵਿਦਆਊਟ ਪ੍ਰਾਪਰਟੀ ਲੋਨ ਲੈ ਸਕਦੇ ਆ ਐਜੂਕੇਸ਼ਨ ਲਈ ਯੂਨੀਵਰਸਿਟੀ ਵੱਲੋਂ ਤੇ ਜਿੰਨੀ ਦੇਰ ਉਹਨਾਂ ਦੀ ਪੜ੍ਹਾਈ ਚੱਲਦੀ ਉਹਨਾਂ ਨੂੰ ਕੋਈ ਕਿਸ਼ਤ ਵੀ ਨਹੀਂ ਭਰਨੀ ਪੈਣੀ। ਦੂਸਰਾ, ਇੱਕ ਹੋਰ ਉੱਥੇ ਅਸੀਂ ਪ੍ਰੋਡਕਟ ਲਾਂਚ ਕੀਤਾ ਸੀਗਾ, ਜਿਸ ਵਿੱਚ ਜਿਹੜੀ ਕੈਨੇਡੀਅਨ ਗਵਰਨਮੈਂਟ ਵੱਲੋਂ ਹੀ ਇੱਕ ਸਕੀਮ ਹੈ, ਜਿਸ ਵਿੱਚ ਉਹ ਜਿਹੜਾ ਲੋਨ ਹੈ ਉਹਨਾਂ ਵੱਲੋਂ ਹੀ ਦਿੱਤਾ ਜਾਏਗਾ, ਕਾਲਜ ਵੱਲੋਂ ਹੀ, ਤੇ ਉੱਥੇ ਹੀ ਉਹਨਾਂ ਨੇ ਕਿਸ਼ਤ ਭਰਨੀ ਹੈ, ਕੋਈ ਪ੍ਰਾਪਰਟੀ ਨਹੀਂ ਦੇਣੀ ਗੀ, ਕੋਈ ਉਹਨਾਂ ਨੇ ਆਪਦਾ ਕੋਈ ਸਮਾਨ ਗਹਿਣੇ ਨਹੀਂ ਰੱਖਣਾ।
ਉਹਦੇ ਵਾਸਤੇ ਕੀ ਬੱਚੇ ਤੋਂ ਕੋਈ ਆਇਡੈਂਟੀਫਾਈ ਤਾਂ ਕਰਾਉਂਦੇ ਹੋਣੇ ਆ ਕੋਈ ਨਾ ਕੋਈ ਸਿਕਿਉਰਿਟੀ ਵਾਸਤੇ ਬੱਚਿਆਂ ਤੋਂ?
ਬਸ ਜਿਹੜੇ ਬੱਚਿਆਂ ਦੇ ਜਿਹੜੇ ਅਕੈਡਮਿਕਸ ਹੈਗੇ ਆ, ਉਹਨਾਂ ਦੇ ਅਕੋਰਡਿੰਗ ਹੋਣੇ ਚਾਹੀਦੇ। ਐਲੀਜੀਬਿਲਟੀ ਕ੍ਰਾਈਟੇਰੀਆ ਉਹਦੇ ਵਾਸਤੇ ਬਣਿਆ ਹੋਇਆ, ਉਹਨੇ ਬੈਂਡ ਸਕੋਰ ਹੋਣੇ ਚਾਹੀਦੇ ਆ, ਪਰਸੈਂਟੇਜ ਉਹਨਾਂ ਦੀ ਚਾਹੀਦੀ ਹੈ। ਉਹ ਅਸੀਂ ਜੇ ਬੱਚਾ ਜਦੋਂ ਆਉਂਦਾ ਹੈਗਾ, ਫਿਰ ਡਾਕੂਮੈਂਟਸ ਦੇਖ ਕੇ ਅਸੀਂ ਪਹਿਲੇ ਉੱਥੇ ਮੇਲ ਕਰਦੇ ਹਾਂ, ਫਿਰ ਸਾਨੂੰ ਉਹ ਤਾਂ ਵੱਲੋਂ ਯੈਸ ਹੁੰਦੀ ਹੈ ਵੀ ਡਾਕੂਮੈਂਟ ਐਲੀਜੀਬਲ ਹੈ, ਫਿਰ ਉਹ ਸਾਰਾ ਪ੍ਰੋਸੈਸ ਕੰਪਲੀਟ ਹੁੰਦਾ ਜੀ ਸਾਰਾ।